ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਵੀਡੀਓ ਨਵੀਂ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਮਿੰਟ, ਫੋਨ ਆਈ ਜਾਂਦਾ। ਤੇ ਹੁਣ ਮੈਂ ਹੁਣੇ ਫ੍ਰੀ ਹੋ ਕੇ ਹਜੇ ਉੱਪਰ ਆਈ ਸੀਗੀ, ਦਸ ਵੱਜ ਗਏ ਆ ਤੇ ਗਿਆਰਾਂ ਵਜੇ ਮੈਂ ਜਾਣਾ ਕੰਮ ਤੇ। ਤੇ ਰੋਟੀ ਖਾ ਕੇ ਤੇ ਮੈਂ ਕਿਹਾ ਚਲੋ ਹੁਣ ਉੱਪਰ ਜਾ ਕੇ ਆਪਾਂ ਨਾਲ ਤਾਂ ਵੀਡੀਓ ਬਣਾਉਂਦੇ ਆ, ਟਾਈਮ ਹੈਗਾ, ਤੇ ਨਾਲੇ ਆਪਾਂ ਪੀ ਲੈਂਦੇ ਹਾਂ ਚਾਹ। ਤੇ ਅੱਜ ਦੀ ਆਪਾਂ ਵੀਡੀਓ, ਕਾਫੀ ਦਿਨ ਹੋ ਗਏ ਮੇਰੀਆਂ ਭੈਣਾਂ ਦੇ ਆਏ ਸੀਗੇ ਕਮੈਂਟ ਵੀ ਇਹ ਦੀਦੀ ਇਟਲੀ ਦੇ ਵਿੱਚ ਲੇਡੀਜ਼ ਲਈ ਕੀ ਕੰਮ, ਆਪਾਂ ਕੀ ਕਰ ਸਕਦੇ ਹਾਂ, ਵੀ ਦੱਸਿਓ ਸਾਨੂੰ। ਤੇ ਮੈਂ ਕਈ ਦਿਨ ਹੋ ਗਏ ਸੋਚਦੀ ਸੀਗੀ ਵੀ ਵੀਡੀਓ ਬਣਾਉਂਗੀ ਤੇ ਬਸ ਇੱਦਾਂ ਟਾਈਮ ਨਹੀਂ ਲੱਗਦਾ ਗਾ। ਤੇ ਅੱਜ ਮੈਂ ਪਹਿਲਾਂ ਫ੍ਰੀ ਹੋ ਗਈ, ਮੈਂ ਕਿਹਾ ਚਲੋ ਆਪਾਂ ਦੱਸਦੇ ਹਾਂ ਵੀ ਇਟਲੀ ਦੇ ਵਿੱਚ ਆਪਾਂ ਕੀ ਕੰਮ ਆ, ਕੀ ਕਰ ਸਕਦੇ ਹਾਂ। ਹਾਂਜੀ, ਹੁਣ ਤੁਹਾਨੂੰ ਜਿਵੇਂ ਪਤਾ ਹੀ ਆ ਬਈ ਇਟਲੀ ਦੇ ਪੇਪਰ ਹੈ ਨਾ, ਪਹਿਲਾਂ ਤਾਂ ਜ਼ਿਆਦਾਤਰ ਆਪਾਂ ਔਰਤਾਂ ਵੀ ਆਪਣੇ ਪਤੀ ਦੇ, ਹਸਬੈਂਡ ਦੇ ਪਿੱਛੇ ਹੀ ਆਉਂਦੀਆਂ ਸੀਗੀਆਂ ਅਤੇ ਜਾਂ ਕੋਈ ਫੈਮਿਲੀ ਕੇਸ 'ਚ ਹੈ ਨਾ, ਜੇ ਕੋਈ ਬੱਚੀ ਛੋਟੀ ਹੁੰਦੀ ਸੀਗੀ ਤਾਂ ਫੈਮਿਲੀ ਕੇਸ ਵਿੱਚ ਆਪਣੀ ਮਦਰ ਦੇ ਨਾਲ ਆਉਂਦੀ ਹੁੰਦੀ ਸੀਗੀ। ਅਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਇਟਲੀ ਸਰਕਾਰ ਹਰ ਸਾਲ ਇਹਨਾਂ ਨੇ ਜਿਹੜੀ ਫਲੂਸੀ ਆ, ਮਤਲਬ ਇੱਥੋਂ ਦੇ ਪੇਪਰ ਖੋਲ੍ਹਦੀ ਆ। ਪਹਿਲਾਂ ਤਾਂ ਜ਼ਿਆਦਾ ਵੀਰ ਆਉਂਦੇ ਸੀਗੇ ਅਤੇ ਹੁਣ ਭੈਣਾਂ ਵੀ ਆਉਣ ਲੱਗ ਗਈਆਂ ਵਾ ਜ਼ਿਆਦਾ ਵਰਕ ਪਰਮਿਟ 'ਤੇ ਵੀ ਇੱਥੇ ਕੰਮ ਕਰਨ ਵਾਸਤੇ। ਅਤੇ ਉਹਦੇ ਕਰਕੇ ਵੀ ਭੈਣਾਂ ਵੀ ਹੁਣ ਪੁੱਛਦੀਆਂ ਆਪਾਂ ਨੂੰ ਵੀ ਇੱਥੇ ਆਪਾਂ ਆ ਕੇ ਕੀ ਕੰਮ ਕਰ ਸਕਦੇ ਹਾਂ, ਕੀ ਕੰਮ ਸਿੱਖ ਕੇ ਆਈਏ, ਅਤੇ ਉਹਦੇ 'ਚ ਆਪਾਂ ਤੁਹਾਨੂੰ ਪੂਰਾ ਡਿਟੇਲ 'ਚ ਦੱਸਦੇ ਹਾਂ। ਹਾਂਜੀ, ਜਿਵੇਂ ਕਿ ਪਹਿਲਾਂ ਸੀ ਹੈ ਨਾ, ਵੀ ਅੱਜ ਤੋਂ ਆਪਾਂ ਲਾ ਲਈਏ ਪੰਦਰਾਂ ਸੋਲਾਂ ਸਾਲ ਪਹਿਲਾਂ ਦੀ ਗੱਲ ਹੀ ਆ। ਪਹਿਲਾਂ ਜਿਵੇਂ ਮੇਰੇ ਇੱਥੇ ਇਹਨਾਂ ਦੇ ਵੱਡੇ ਵੀਰ ਜੀ, ਮੇਰੇ ਜੇਠ ਸੀਗੇ ਅਤੇ ਪਿੱਛੇ ਉਹਨਾਂ ਦੀ ਵਾਈਫ ਅਤੇ ਆਈ ਸੀਗੀ ਮੇਰੀ ਜਠਾਣੀ, ਅਤੇ ਉਹ ਮਤਲਬ ਉਦੋਂ ਕੰਮ ਇਕੱਲੇ ਵੀਰ ਜੀ ਹੀ ਕਰਦੇ ਸੀਗੇ ਅਤੇ ਉਹ ਆਪ ਨਹੀਂ ਕਰਦੇ ਸੀਗੇ। ਅਤੇ ਵੀ ਚਲੋ ਬਾਅਦ 'ਚ ਫਿਰ ਬੇਟਾ ਹੋ ਗਿਆ ਅਤੇ ਤੁਹਾਨੂੰ ਪਤਾ ਹੀ ਆ ਉਸਦੀ ਸਾਂਭ ਸੰਭਾਲ। ਅਤੇ ਪਹਿਲਾਂ ਜਿਵੇਂ ਕਿ ਆਉਂਦੀਆਂ ਹੁੰਦੀਆਂ ਸੀਗੀਆਂ ਔਰਤਾਂ ਇੱਥੇ ਅਤੇ ਕੰਮ ਬਹੁਤ ਵੀ ਘੱਟ ਕਰਦੀਆਂ ਸੀ, ਇਕੱਲੇ ਹਸਬੈਂਡ ਹੀ ਕਰਦੇ ਸੀ। ਹਾਂ, ਜੇ ਕਿਸੇ ਦੇ ਹਸਬੈਂਡ ਜਿਵੇਂ ਕਿ ਸਤਾਲੇ ਦਾ ਕੰਮ ਇੱਥੇ ਗਾਈਆਂ ਦਾ ਜਾਂ ਕਿਸੇ ਫਾਰਮ 'ਚ ਕੰਮ ਕਰਦੇ ਸੀਗੇ ਅਤੇ ਉਹ ਨਾਲ ਵੀ ਭੈਣਾਂ ਜ਼ਰੂਰ ਉੱਥੇ ਹੈਲਪ ਕਰਾ ਦਿੰਦੀਆਂ ਸੀਗੀਆਂ ਅਤੇ ਜਾਂ ਫਿਰ ਨਾਲ ਹੀ ਕੰਮ ਲੱਗ ਜਾਂਦੀਆਂ ਸੀ ਕਰਨ, ਅਤੇ ਉਹਨਾਂ ਨੂੰ ਵੀ ਚੰਗੀ ਜਿਹੜੀ ਤਨਖਾਹ ਉੱਥੇ ਮਿਲ ਜਾਂਦੀ ਸੀਗੀ। ਅਤੇ ਉਸ ਤੋਂ ਬਾਅਦ ਮੈਨੂੰ ਵੀ ਹੁਣ ਹੋ ਗਏ ਆ ਆਈ ਨੂੰ ਇੱਥੇ ਨੌ ਸਾਲ ਹੋ ਗਏ, ਅੱਠ ਸਾਲ ਤਾਂ ਮੈਨੂੰ ਇੱਥੇ ਆਹ ਨੌਵਾਂ ਲੱਗ ਗਿਆ ਹੁਣ ਅਕਤੂਬਰ 'ਚ। ਅਤੇ ਇੱਥੇ ਮੈਂ ਰੈਸਟੋਰੈਂਟ 'ਤੇ ਕੰਮ ਕਰਦੀ ਹਾਂ। ਅਤੇ ਹੁਣ ਤਾਂ ਤਕਰੀਬਨ ਜਿੰਨੀਆਂ ਵੀ ਭੈਣਾਂ ਇੱਥੇ ਆ ਰਹੀਆਂ ਵਾ ਜਾਂ ਵਰਕ ਪਰਮਿਟ 'ਤੇ ਜਾਂ ਫੈਮਿਲੀ ਕੇਸ 'ਚ, ਅਤੇ ਉਹ ਆ ਕੇ ਕੋਈ ਨਾ ਕੋਈ ਕੰਮ ਲੱਭ ਕੇ ਕਰਦੀਆਂ ਹੀ ਆ ਕੰਮ। ਅਤੇ ਇੱਥੇ ਕੰਮ ਕੀ ਆ, ਕੀ ਕੰਮ ਆਪਾਂ ਕਰ ਸਕਦੇ ਹਾਂ, ਅਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਡਿਟੇਲ 'ਚ। ਜਿਵੇਂ ਕਿ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੰਡੀਆ ਦਾ ਜਿਹੜਾ ਕੋਈ ਵੀ ਕੰਮ, ਕਹਿੰਦੇ ਹੁੰਦੇ ਕੋਈ ਵੀ ਕੰਮ ਸਿੱਖਿਆ ਆਪਣੇ ਕੰਮ ਤਾਂ ਆ ਜਾਂਦਾ। ਵੀ ਜੇ ਆਪਾਂ ਸਪੈਸ਼ਲ ਜਿਵੇਂ ਵੀ ਹੁਣ ਆਪਣੇ ਪੇਪਰ ਨਿਕਲੇ ਆ ਜਾਂ ਆਪਾਂ ਹੁਣ ਫਾਈਲ ਲਾਈ ਹੋਈ ਆ, ਸਪੈਸ਼ਲ ਆਪਾਂ ਇਹ ਕੰਮ ਕ ਸਿੱਖ ਲਈਏ ਨਾ ਵੀ।
ਪਾਰਲਰ ਦਾ ਕੰਮ ਸਿੱਖ ਲਈਏ ਜਾਂ ਉੱਧਰ ਜਾ ਕੇ ਆਪਦਾ ਪਾਰਲਰ ਖੋਲ੍ਹ ਲਾਂਗੇ, ਜਾਂ ਕੋਈ ਬੁਟੀਕ ਦਾ ਕੰਮ ਸਿੱਖ ਲਈਏ, ਆਪਾਂ ਉੱਧਰ ਜਾ ਕੇ ਆਪਣੀ ਬੁਟੀਕ ਖੋਲ੍ਹ ਲਾਂਗੇ, ਜਾਂ ਕੋਈ ਨੇਲ ਪੇਂਟ, ਕੋਈ ਵੀ ਤਰ੍ਹਾਂ ਦਾ, ਹੈ ਨਾ। ਅਤੇ ਇਹ ਵੀ ਤੁਸੀਂ ਆਪਦੇ ਦਿਲ 'ਚੋਂ ਭੁਲੇਖਾ ਕੱਢ ਦਿਓ ਵੀ ਤੁਸੀਂ ਆਉਂਦੇ ਸਾਰ ਹੀ ਇੱਧਰ ਆਪਦਾ ਜਿਹੜਾ ਕੰਮ ਖੋਲ੍ਹ ਸਕਦੀਆਂ। ਨਹੀਂ ਜੀ, ਇੱਦਾਂ ਦਾ ਕੋਈ ਨਹੀਂ ਹੁੰਦਾ ਇੱਧਰ ਆ ਕੇ। ਹਾਂ ਠੀਕ ਆ ਵੀ ਜੇ ਉਹ ਆਪਣੇ ਏਰੀਏ 'ਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੇ ਏਰੀਏ 'ਚ ਜਾਣਾ, ਜਾਂ ਉੱਥੇ ਆਪਣੇ ਪੰਜਾਬੀ ਜ਼ਿਆਦਾ ਹੈ ਨਾ, ਅਤੇ ਜਾਂ ਆਪਾਂ ਵੀ ਉੱਥੇ ਕੰਮ ਕਰ ਸਕਦੇ ਹਾਂ, ਉਹ ਵੀ ਘਰ 'ਚ ਹੈ ਨਾ। ਅਤੇ ਜਾਂ ਕੋਈ ਆਪਾਂ ਆਪਾਂ ਚਲੋ ਪ੍ਰੋਫੈਸ਼ਨਲ ਕੰਮ ਸਿੱਖਿਆ ਇੱਥੇ, ਇੱਥੋਂ ਦੀਆਂ ਜਿਹੜੀਆਂ ਔਰਤਾਂ ਗੋਰੀਆਂ ਜਾਂ ਉਹਨਾਂ ਨੂੰ ਆਪਣਾ ਇਟਾਲੀਅਨ ਗੋਰੀਆਂ ਨੂੰ ਆਪਣਾ ਕੰਮ ਪਸੰਦ ਹੋ ਗਿਆ, ਆਪਣੇ ਚਲੋ ਘਰੋਂ ਆ ਕੇ ਹੈ ਨਾ ਉਹ ਕਰਵਾ ਸਕਦੀਆਂ ਵਾ। ਜਿਵੇਂ ਇੱਥੇ ਕਈ ਜਿਹੜੇ ਚੈਨਾ ਵਾਲੇ ਆ ਵੀ ਉਹਨਾਂ 'ਤੇ ਚਲੋ ਹੁਣ ਆਇਆਂ ਨੂੰ ਕਈ ਟਾਈਮ ਹੋ ਗਿਆ ਅਤੇ ਉਹ ਆਪਦਾ ਮਤਲਬ ਖੋਲ੍ਹ ਲੈਂਦੀਆਂ ਮਾੜੀ ਮੋਟੀ ਦੁਕਾਨ, ਅਤੇ ਜਿਵੇਂ ਹੇਅਰ ਦਾ ਕੰਮ ਹੋ ਗਿਆ, ਕਟਿੰਗ ਵਗੈਰਾ ਅਤੇ ਇੱਦਾਂ ਦਾ ਕੰਮ ਕਰ ਲੈਂਦੀਆਂ। ਉਹ ਵੀ ਚਲੋ ਜਿੰਨੇ ਕੁ ਹੈ ਨਾ ਆਪਾਂ ਜਾਣ ਪਛਾਣ ਵਾਲੇ ਹੁੰਦੇ ਆ, ਹੁਣ ਉਨੇ ਕੁ ਆਪਾਂ ਤੋਂ ਹੁੰਦਾ ਵੀ ਆਏਂ ਨਹੀਂ ਵੀ ਜਾਂ ਆਪਣਾ ਉਹ ਕੰਮ ਜ਼ਿਆਦਾ ਚੱਲ ਜੂਗਾ ਜਾਂ ਆਪਣੇ ਵੀ ਗੋਰੇ ਗੋਰੀਆਂ ਜ਼ਿਆਦਾ ਆਪਣੇ ਇੱਥੇ ਸ਼ੋਪ 'ਤੇ ਆਉਣਗੀਆਂ। ਇੱਦਾਂ ਦਾ ਕੰਮ ਦੇਖੋ ਜੀ, ਮੈਨੂੰ ਤਾਂ ਇੰਨਾ ਟਾਈਮ ਹੋ ਗਿਆ, ਮੇਰੀ ਨਜ਼ਰ 'ਚ ਤਾਂ ਕੋਈ ਹੈ ਨਹੀਂ ਗਾ ਵੀ ਕਿਸੇ ਨੇ ਆ ਕੇ ਆਪਣਾ ਇੱਥੇ ਆਪਣਾ ਸਲੂਨ ਵਗੈਰਾ ਜਾਂ ਬੁਟੀਕ ਵਗੈਰਾ ਖੋਲ੍ਹਿਆ ਹੋਵੇ ਹੈ ਨਾ, ਅਤੇ ਜ਼ਿਆਦਾ ਕੰਮ ਉਹਨਾਂ ਦਾ ਚੱਲ ਗਿਆ। ਹਾਂ, ਘਰਾਂ 'ਚ ਚਲੋ ਭੈਣਾਂ ਜ਼ਰੂਰ ਕਰਦੀਆਂ, ਜਿੱਥੇ ਆਪਣੇ ਪੰਜਾਬੀ ਜ਼ਿਆਦਾ ਵਾ ਉੱਥੇ ਸਿਲਾਈ ਦਾ ਵੀ ਕੰਮ ਹੁੰਦਾ ਵਾ ਹੈ ਨਾ, ਕਰਦੀਆਂ ਵਾ। ਅਤੇ ਜਿੱਥੇ ਵੀ ਮਤਲਬ ਆਹ ਜਿਵੇਂ ਘਰੇ ਆ, ਹੁਣ ਮੇਰੀ ਫਰੈਂਡ ਦਾ ਵੀ ਇੱਕ ਆਪ ਉਹ ਕੰਮ ਬਾਹਰ ਕਰਦੇ ਆ ਰੈਸਟੋਰੈਂਟ 'ਤੇ, ਅਤੇ ਘਰੇ ਮਤਲਬ ਪਾਰਲਰ ਦਾ ਉਹਨਾਂ ਦਾ ਸਮਾਨ ਰੱਖਿਆ ਹੋਇਆ। ਹੁਣ ਜਿੰਨੀਆਂ ਵੀ ਭੈਣਾਂ ਸੀਗੀਆਂ ਜਾਂ ਸਾਰੀਆਂ ਆਪਣੀਆਂ ਪੰਜਾਬੀ ਹੈ ਨਾ, ਅਤੇ ਉਹਨਾਂ ਤੋਂ ਕਰਵਾ ਲੈਂਦੀਆਂ ਵਾ। ਬਾਕੀ ਨੇਲ ਆਰਟਸ ਵਗੈਰਾ ਇਹ ਵੀ, ਪਰ ਇਹ ਆਏਂ ਨਹੀਂ ਗਾ ਵੀ ਜਿਵੇਂ ਹੁਣ ਆਪਾਂ ਇਹ ਫਰੀ ਟਾਈਮ ਦਾ ਕੰਮ ਆ, ਜਿਵੇਂ ਆਏਂ ਨਹੀਂ ਵੀ ਹੁਣ ਆਪਾਂ ਹੁਣ ਇੱਧਰੋਂ ਇੰਨੇ ਇੰਨੇ ਪੈਸੇ ਲਾ ਕੇ ਆ ਜਾਂਗੇ ਅਤੇ ਇੱਧਰ ਆ ਕੇ ਘਰੇ ਬੈਠ ਕੇ ਵੀ ਇਹ ਮਾੜੇ ਮੋਟੇ ਕੰਮ ਕਰੀ ਜਾਵਾਂਗੇ। ਨਹੀਂ ਜੀ, ਇਹ ਤਾਂ ਤੁਹਾਨੂੰ ਪਤਾ ਹੀ ਆ ਫਿਰ ਕਿੰਨਾ ਕੁ ਆਪਾਂ ਨੂੰ ਹੈ ਨਾ ਆਮਦਨ ਹੋਣੀ ਆ। ਜਿਵੇਂ ਹੁਣ ਆਪਾਂ ਇੰਨੇ ਇੰਨੇ ਪੈਸੇ ਲਾ ਕੇ ਮੇਰੀਆਂ ਭੈਣਾਂ ਆਉਂਦੀਆਂ ਵਰਕ ਪਰਮਿਟ 'ਤੇ, ਅਤੇ ਸਭ ਤੋਂ ਪਹਿਲਾਂ ਤਾਂ ਮੇਨ ਗੱਲ ਵੀ ਤੁਹਾਨੂੰ ਬੋਲੀ ਆਉਣੀ ਚਾਹੀਦੀ ਆ। ਸਭ ਤੋਂ ਪਹਿਲਾਂ ਜਦੋਂ ਤੁਸੀਂ ਪੇਪਰ ਲਾ ਤੇ ਆਪਦੇ, ਅਤੇ ਬੋਲੀ ਸਿੱਖੋ, ਬੋਲੀ ਸਿੱਖਣ ਦੀ ਕੋਸ਼ਿਸ਼ ਕਰੋ। ਬੋਲੀ ਜਦੋਂ ਤੁਹਾਨੂੰ ਆਉਂਦੀ ਆ, ਤੁਹਾਨੂੰ ਕੋਈ ਵੀ ਕੰਮ ਇੱਥੇ ਜਿਵੇਂ ਕਿ ਚਲੋ ਪੇਪਰ ਤੁਹਾਨੂੰ ਇੱਥੇ ਆ ਕੇ ਲੱਗੂਗਾ ਮਹੀਨਾ ਦੋ ਮਹੀਨੇ ਤੁਹਾਡੀ ਕਿੱਟ ਜਮ੍ਹਾਂ ਹੋਣ ਨੂੰ। ਉਸ ਤੋਂ ਬਾਅਦ ਤੁਹਾਡੀ ਕਿੱਟ ਜਮ੍ਹਾਂ ਹੋ ਗਈ, ਤੁਹਾਨੂੰ ਇੱਕ ਅੱਧਾ ਡਾਕੂਮੈਂਟ ਇੱਥੋਂ ਦਾ ਮਿਲ ਗਿਆ ਵੀ ਤੁਸੀਂ ਇਟਲੀ 'ਚ ਵੀ ਮਤਲਬ ਇੱਥੋਂ ਦੇ ਮਿਲ ਗਿਆ ਕੋਈ ਵੀ, ਜਾਂ ਡਾਕਟਰੀ ਕਾਰਡ ਮਿਲ ਗਿਆ, ਜਾਂ ਤੁਸੀਂ ਕੋਈ ਵੀ ਕੰਮ ਕਰ ਸਕਦੇ। ਜਦੋਂ ਤੁਹਾਡੀ ਕਿੱਟ ਦੀ ਤੁਹਾਨੂੰ ਡੇਟ ਮਿਲ ਗਈ ਵੀ ਇਸ ਕਿੱਟ ਤੁਸੀਂ ਜਮ੍ਹਾਂ ਕਰਵਾਉਣੀ ਆ, ਉਹ ਤੋਂ ਬਾਅਦ ਜੇ ਤਾਂ ਉੱਥੇ ਡਿਪੈਂਡ ਕਰਦਾ ਕਿਹੜੇ ਏਰੀਏ 'ਚ ਆ, ਜੇ ਤਾਂ ਜਿੱਥੇ ਉੱਥੇ ਫੈਕਟਰੀਆਂ ਵਗੈਰਾ ਹੈ ਨਾ ਜ਼ਿਆਦਾ, ਅਤੇ ਉੱਥੇ ਵੀ ਤੁਸੀਂ ਕੰਮ ਕਰ ਸਕਦੇ ਆ, ਭੈਣਾਂ ਕਰਦੀਆਂ ਵਾ। ਜੇ ਉਸ ਏਰੀਏ 'ਚ ਰੈਸਟੋਰੈਂਟ ਵਗੈਰਾ ਹੈਗੇ ਆ ਜ਼ਿਆਦਾ, ਉੱਥੇ ਵੀ ਭੈਣਾਂ ਕੰਮ ਕਰਦੀਆਂ, ਮਿਲ ਜਾਂਦਾ ਰੈਸਟੋਰੈਂਟ ਦਾ ਕੰਮ। ਹਾਂ, ਰੈਸਟੋਰੈਂਟ ਦਾ ਕੰਮ ਆ ਇੱਦਾਂ ਨਹੀਂ ਗਾ ਵੀ ਜੇ ਆਪਾਂ ਆਉਂਦੇ ਨੇ ਆਪਾਂ ਦੱਸਤਾ ਵੀ ਸਾਨੂੰ ਇਹ ਕੰਮ ਆਉਂਦਾ ਜਾਂ ਇਹ ਐਕਸਪੀਰੀਅੰਸ, ਉਹ ਦੇਖਦੇ ਆ ਪਹਿਲਾਂ ਹੈ ਨਾ।
ਆਪਣੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਵਾ ਵੀ ਮਾੜਾ ਮੋਟਾ ਵੀ ਚੱਲ ਆਪਾਂ ਵੇ ਕਟਿੰਗ ਵਗੈਰਾ ਦਾ ਵੀ ਕੋਈ ਸਬਜ਼ੀ ਵਗੈਰਾ ਦਾ ਜਾਂ ਕੋਈ ਹੈਲਪਰ ਵਾਸਤੇ ਆਪਾਂ ਕੰਮ ਕਰ ਸਕਦੇ ਹਾਂ, ਜਾਂ ਕੁਕਿੰਗ 'ਚ ਜਿਵੇਂ ਬੇਕਰੀ ਦੇ ਵਿੱਚ। ਅਤੇ ਇਹਨਾਂ ਦੇ ਦੋਲਚਿਆਂ ਅਤੇ ਆਪਣੇ ਦੋਲਚਿਆਂ 'ਚ, ਕੇਕਾਂ 'ਚ, ਸਾਰਿਆਂ ਪਾਸੇ ਬਹੁਤ ਫਰਕ ਹੁੰਦਾ ਵੀ ਚਲੋ ਹੌਲੀ ਹੌਲੀ ਆਪਾਂ ਵੀ ਮਤਲਬ ਚਲੋ ਮਾੜਾ ਮੋਟਾ ਆਪਣੇ ਇੱਧਰ ਕੰਮ ਸਿੱਖਿਆ ਹੁੰਦਾ, ਐਕਸਪੀਰੀਅੰਸ ਹੁੰਦਾ, ਅਤੇ ਆਪਾਂ ਕੰਮ ਜਿਹੜੇ ਇੱਧਰ ਆ ਕੇ ਕਰ ਸਕਦੇ ਹਾਂ ਵੀ ਜੇ ਹਾਂ ਤੁਹਾਨੂੰ ਇਹ ਆਉਂਦਾ, ਇਹ ਵੀ ਆ ਕੇ ਚੱਲ ਜੂਗਾ। ਅਤੇ ਬਾਕੀ ਤਾਂ ਜ਼ਿਆਦਾ ਆਪਾਂ ਹੁਣ ਵੇਖ ਰਹੇ ਹਾਂ ਜਿਹੜੀਆਂ ਭੈਣਾਂ ਹੁਣ ਆਉਂਦੀਆਂ ਵਾ ਅਤੇ ਜਾਂ ਵਰਕ ਪਰਮਿਟ 'ਤੇ ਆਉਂਦੇ, ਡੋਮੈਸਟਿਕ ਕੰਮ ਜ਼ਿਆਦਾ ਕਰਦੀਆਂ, ਡੋਮੈਸਟਿਕ ਕੰਮ ਮਿਲ ਜਾਂਦਾ, ਪਰ ਉਹਦੇ ਲਈ ਵੀ ਤੁਹਾਨੂੰ ਬੋਲੀ ਦੀ ਲੋੜ ਆ, ਤੁਹਾਨੂੰ ਬੋਲੀ ਆਉਣੀ ਚਾਹੀਦੀ ਆ, ਠੀਕ ਹੈ। ਹੁਣ ਤੁਹਾਨੂੰ ਵੀ ਪਤਾ ਜਦੋਂ ਆਪਾਂ ਕਿਸੇ ਦੇ ਘਰੇ ਕੰਮ ਕਰਾਂਗੇ, ਇਹਨਾਂ ਨੂੰ ਆਪਣੀ ਸਮਝ ਨਹੀਂ ਆਉਂਦੀ। ਇਹਦੇ ਵਿੱਚੋਂ ਸੱਠ ਸੱਤਰ ਪਰਸੈਂਟ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ, ਮਾੜੀ ਮੋਟੀ ਕਈਆਂ ਨੂੰ ਆਉਂਦੀ ਆ ਅਤੇ ਕਈਆਂ ਨੂੰ ਤਾਂ ਬੇਸਿਕਲ ਜਮਾਂ ਵੀ ਨਹੀਂ ਆਉਂਦੀ ਗੀ। ਅਤੇ ਇਹਨਾਂ ਨੇ ਤਾਂ ਆਪਦੀ ਬੋਲੀ ਬੋਲਣੀ ਆ, ਫਿਰ ਆਪਾਂ ਨੂੰ ਕੰਮ ਦੱਸਣਗੇ ਕਿਵੇਂ, ਸਮਝਾਂਗੇ ਕਿਵੇਂ ਆਪਾਂ? ਸਭ ਤੋਂ ਮੇਨ ਗੱਲ ਤਾਂ ਤੁਸੀਂ ਆ ਜਿਹੜੀ ਬੋਲੀ, ਬੋਲੀ ਸਿੱਖੋ। ਬੋਲੀ ਜ਼ਿਆਦਾ ਤੁਸੀਂ ਜਦੋਂ ਸਿੱਖੋਗੇ ਤਾਂ ਇੱਥੇ ਆ ਕੇ ਤੁਹਾਨੂੰ ਵੀ ਕੰਮ ਮਿਲ ਸਕਦਾ, ਰੈਸਟੋਰੈਂਟਾਂ 'ਚ ਵੀ ਮਿਲ ਸਕਦੇ ਆ, ਕੋਈ ਏਡੀ ਵੱਡੀ ਗੱਲ ਨਹੀਂ, ਕਿਸੇ ਸ਼ੋਪ 'ਤੇ ਵੀ ਮਿਲ ਸਕਦਾ ਵਾ। ਜਿਵੇਂ ਕਿ ਇੱਥੇ ਇੰਨੀਆਂ ਸ਼ੋਪਾਂ, ਤੁਸੀਂ ਮਾਰਕੀਟ 'ਚ ਕਿਤੇ ਵੀ ਕੰਮ ਤੁਸੀਂ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਆ ਕੇ ਜਦੋਂ ਤੁਹਾਡੇ ਹੱਥ ਪੇਪਰ ਆਉਂਦੇ ਆ, ਤੁਸੀਂ ਇੱਥੇ ਏਜੰਸੀਆਂ ਬਣੀਆਂ ਹੋਈਆਂ, ਏਜੰਸੀਆਂ 'ਚ ਦੇ ਵਿੱਚ ਤੁਸੀਂ ਆਪਦੇ ਦਮਾਂਦੇ ਕਰ ਸਕਦੇ ਆ ਵੀ ਸਾਨੂੰ ਉਹਦੇ ਉੱਤੇ ਸਾਰਾ ਕੁਛ ਤੁਸੀਂ ਲਿਖ ਕੇ, ਜਿਵੇਂ ਵੀ ਸਾਨੂੰ ਸਾਫ਼ ਸਫਾਈ ਦਾ ਕੰਮ ਵੀ ਆਉਂਦਾ, ਸਾਨੂੰ ਰੈਸਟੋਰੈਂਟ ਦਾ ਕੰਮ ਵੀ ਆਉਂਦਾ, ਜਿੰਨੀ ਜਿੰਨੀ ਤੁਹਾਨੂੰ ਨੌਲੇਜ ਆ। ਸਭ ਤੋਂ ਮੇਨ ਗੱਲ ਤਾਂ ਬੋਲੀ ਉਹ ਪੁੱਛਦੇ ਆ। ਫਿਰ ਆਪਣੇ ਏਰੀਆ ਜਿਹੜਾ ਵੀ ਆਪਾਂ ਜਿੱਥੇ ਉਹਦਾ ਆਪਣਾ ਰੈਡੀਡੈਂਸਾ ਹੁੰਦਾ ਏਰੀਆ, ਜਿਸ ਜਗ੍ਹਾ 'ਤੇ ਆਪਾਂ ਹੁੰਦੇ ਹਾਂ ਹੈ ਨਾ, ਫਿਰ ਉੱਥੇ ਨੇੜੇ ਤੇੜੇ ਆਪਾਂ ਨੂੰ ਉਹ ਕੰਮ ਲੱਭ ਕੇ ਆਪਾਂ ਨੂੰ ਦੱਸ ਦਿੰਦੇ ਆ। ਜਿਵੇਂ ਕਿ ਆਪਾਂ ਪਬਲਸਿਟੀ ਵੀ ਕਰ ਸਕਦੇ ਹਾਂ, ਇਸ਼ਤਿਹਾਰ ਵਗੈਰਾ ਮਾਰਕੀਟਾਂ ਦੇ ਵੰਡ ਸਕਦੇ ਹਾਂ, ਆਪਾਂ ਨੂੰ ਸ਼ੋਪ ਵਾਲੀ ਦੁਕਾਨ 'ਤੇ ਵੀ ਕੰਮ ਮਿਲ ਸਕਦਾ ਵਾ, ਕਿਸੇ 'ਤੇ ਵੀ, ਅਤੇ ਇੱਦਾਂ ਵੀ ਆਪਾਂ ਨੂੰ ਕੰਮ ਮਿਲ ਸਕਦਾ। ਆਏਂ ਨਹੀਂ ਗਾ ਵੀ ਇੱਥੇ, ਕਿਉਂਕਿ ਤੁਹਾਨੂੰ ਪਤਾ ਵਾ ਵੀ ਔਰਤ ਅਤੇ ਬੰਦੇ 'ਚ ਕੋਈ ਫਰਕ ਨਹੀਂ, ਪਰ ਆਪਾਂ ਨੂੰ ਕੰਮ ਆਉਣਾ ਚਾਹੀਦਾ ਅਤੇ ਮਾੜੀ ਮੋਟੀ ਬੋਲੀ ਆਉਣੀ ਚਾਹੀਦੀ, ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ। ਹਾਂ, ਜਿਹੜੀਆਂ ਨਵੀਆਂ ਭੈਣਾਂ ਆਉਂਦੀਆਂ ਹੈ ਨਾ ਹਜੇ, ਜਿਨ੍ਹਾਂ ਦੇ ਨਵਾਂ ਡਾਕੂਮੈਂਟ ਹਜੇ ਜਮ੍ਹਾਂ ਹੋਣੇ ਹੁੰਦੇ ਆ, ਅਤੇ ਉਹ ਤੁਹਾਨੂੰ ਪਤਾ ਹੀ ਆ ਫਿਰ ਇੱਦਾਂ ਦੇ ਕੰਮ ਜਿਹੜੇ ਇੱਥੇ ਆ ਕੇ ਸਭ ਤੋਂ ਪਹਿਲਾਂ ਤਾਂ ਚਲੋ ਜੇ ਕਿਸੇ ਫਰੂਟਾਂ ਦਾ ਮਿਲ ਗਿਆ, ਜਿਸ ਸਾਈਡ ਹੈਗੇ ਆ ਫਰੂਟ ਸੀਜ਼ਨ ਮੁਤਾਬਕ, ਕੋਈ ਆਪ ਆ ਗਏ, ਕੋਈ ਸਬਜ਼ੀਆਂ ਦੇ ਕੰਮ ਚੱਲੀ ਜਾਂਦੇ ਆ ਉੱਥੇ। ਚਲੋ ਭੈਣਾਂ ਹੁਣ ਵੀ ਲੀਵਿਆਂ ਦਾ ਕੰਮਾਂ 'ਤੇ ਕਈ ਚਲੀਆਂ ਜਾਂਦੀਆਂ ਵਾ ਹੈ ਨਾ, ਕੀਵੀ ਦਾ ਕੰਮ ਹੁੰਦਾ ਲੀਵਿਆਂ ਦਾ, ਅਤੇ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਹੈ ਨਾ, ਕਈ ਭੈਣਾਂ ਕਰ ਲੈਂਦੀਆਂ ਵਾ। ਅਤੇ ਵੀ ਚਲੋ ਫਰੀ ਹੋਣ ਨਾਲੋਂ ਆਪਾਂ ਨੂੰ ਐਂ ਹੁੰਦਾ ਵਾ ਵੀ ਕਰ ਲਈਏ। ਅਤੇ ਬਾਕੀ ਜਿਵੇਂ ਆਪਾਂ ਹੁਣ ਲੋਕਲ ਰਹਿੰਦੇ ਹਾਂ ਕਿਤੇ ਉੱਤੇ ਕਿਸੇ ਦੇ ਘਰਾਂ ਵਗੈਰਾ 'ਚ ਡੋਮੈਸਟਿਕ ਕੰਮ ਅਤੇ ਆਉਂਦੇ ਆਉਂਦਿਆਂ ਨੂੰ ਤਾਂ ਚਲੋ ਕੇਰਾਂ ਇੱਦਾਂ ਹੀ ਹੁੰਦਾ ਵਾ ਵੀ ਥੋੜ੍ਹੀ ਜਿਹੀ ਸੈਟਿੰਗ ਹੋ ਜਾਂਦੀ, ਉਹ ਤੋਂ ਬਾਅਦ ਆਪਣੇ ਪੇਪਰ ਜਮ੍ਹਾਂ ਹੋ ਜਾਂਦੇ। ਜਿਵੇਂ ਜਿਵੇਂ ਆਪਣਾ ਐਕਸਪੀਰੀਅੰਸ ਵੱਧਦਾ ਜਾਂਦਾ, ਆਪਾਂ ਨੂੰ ਬੋਲੀ ਆਉਂਦੀ ਜਾਂਦੀ ਹੈ ਅਤੇ ਆਪਾਂ ਜਿਹੜੇ ਸਾਰੇ ਕੰਮ ਵੀ ਆਪਾਂ ਨੂੰ ਪਤਾ ਲੱਗ ਜਾਂਦਾ, ਫਿਰ ਉੱਤੋਂ ਵਧੀਆ ਵਧੀਆ ਕੰਮ ਆਪਾਂ ਨੂੰ ਮਿਲ ਜਾਂਦੇ ਆ। ਵੀ ਜੇ ਹੁਣ ਤੁਹਾਨੂੰ ਕੋਈ ਕਵੇ ਹੁਣ ਪੇਪਰ ਭਰਾਉਣ ਲੱਗੇ ਤੁਹਾਨੂੰ, ਹਾਂ ਬਸ ਲਾਰੇ ਲਾ ਦਿਓ, ਹਾਂਜੀ ਤੁਹਾਡੇ ਪੇਪਰ ਇੰਨੇ ਪੈਸੇ ਦੇ ਦਿਓ, ਪੇਪਰ ਭਰਾ ਤੇ ਤੁਸੀਂ ਆਹ ਕੰਮ ਕਰ ਲਓ, ਪਾਰਲਰ ਦਾ ਤੁਹਾਡਾ ਵਧੀਆ ਚੱਲ ਜਾਣਾ, ਤੁਸੀਂ ਆਹ ਕੰਮ ਸਿੱਖ ਲਓ, ਬੁਟੀਕ ਦਾ ਤੁਹਾਡਾ ਵਧੀਆ ਚੱਲ ਜਾਣਾ, ਇਹ ਗੱਲਾਂ ਕਿਸੇ ਦੇ ਵਿੱਚ ਨਾ ਤੁਸੀਂ ਆਇਓ। ਆਪਾਂ ਇੱਥੇ ਆ ਕੇ ਆਉਂਦੇ ਸਾਰ ਕੋਈ ਆਪਣੇ ਪਾਰਲਰ ਨਹੀਂ ਖੋਲ੍ਹ ਸਕਦੇ ਗੇ, ਠੀਕ ਆ। ਘਰੇ ਕੰਮ ਚਲਾ ਸਕਦੇ ਹਾਂ। ਆ ਕੇ ਇੱਥੇ ਤੁਹਾਨੂੰ ਜਦੋਂ ਤੁਸੀਂ ਆਉਂਗੇ ਪਤਾ ਲੱਗਦਾ ਬਹੁਤ ਸੰਘਰਸ਼ ਕਰਨਾ ਪੈਂਦਾ ਆਪਦੀ ਇੱਕ ਛੋਟੀ ਜਿਹੀ ਸ਼ੋਪ ਖੋਲ੍ਹਣ ਦੇ ਲਈ ਵੀ, ਠੀਕ ਆ। ਹਾਂ, ਟਾਈਮ ਪੈ ਕੇ ਆਪਾਂ ਕਰ ਸਕਦੇ ਹਾਂ। ਜਿਵੇਂ ਹੁਣ ਮੇਰੇ ਵੀਰ ਵੀ ਆਪਦਾ ਕਟਿੰਗ ਵਗੈਰਾ ਦਾ ਕੰਮ ਜਾਣਦੇ ਆ, ਇੱਥੇ ਕਈ ਵੀਰਾਂ ਦੇ ਆਪਣੇ ਨਾਲ ਸ਼ਹਿਰ ਹੈਗਾ, ਉੱਥੇ ਆਪਣੇ ਪਾਕਿਸਤਾਨੀ ਵੀਰ ਵੀ ਹੈਗੇ ਆ ਅਤੇ ਰਾਜਸਥਾਨੀ ਵੀ ਆਪਣੀ ਇੱਥੇ ਕਟਿੰਗ ਦੀਆਂ ਵੀ ਜਾਂ ਲੱਗੇ ਹੋਏ ਆ, ਜਾਂ ਜਿਹੜੇ ਬਹੁਤ ਟਾਈਮ ਪਹਿਲਾਂ ਦੇ ਆਏ ਹੋਏ ਆ, ਆਪਦੀਆਂ ਸ਼ੋਪਾਂ ਖੋਲ੍ਹੀਆਂ ਹੋਈਆਂ, ਅਤੇ ਉਹਨਾਂ ਦੇ ਨਾਲ ਆਪਾਂ ਲੱਗ ਸਕਦੇ ਹਾਂ ਜੇ ਆਪਾਂ ਨੂੰ ਕੰਮ ਆਉਂਦਾ ਹੋਵੇ। ਅਤੇ ਬਾਕੀ ਹਾਂਜੀ, ਤਕਰੀਬਨ ਮੈਂ ਤੁਹਾਨੂੰ ਦੱਸਦਾ, ਹਾਂਜੀ, ਆਪ ਵੈਸੇ ਘਰਾਂ 'ਚ ਵੀ ਇੱਥੇ ਕੰਮ ਮਿਲ ਜਾਂਦੇ ਆ ਅਤੇ ਉਹ ਵੀ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਘਰਾਂ 'ਚ ਆਪਾਂ ਕੰਮ ਕਰਨ ਦੀ ਕਿੰਨੀ ਕੁ ਮਿਲਦੇ ਆ ਪੈਸੇ, ਹੈ ਨਾ। ਜਿਵੇਂ ਇੱਥੇ ਪੈਕਿੰਗ ਵਗੈਰਾ ਕਰਨੀ, ਸ਼ੂ ਵਗੈਰਾ, ਸੋਕਸ ਵਗੈਰਾ ਦੀ, ਜਾਂ ਕੋਈ ਹੋਰ ਮਾਰਕੀਟ ਦਾ ਜਿਵੇਂ ਸਮਾਨ ਆਪਾਂ ਨੂੰ ਮਿਲ ਜਾਂਦਾ ਵਾ ਵੀ ਘਰੇ ਪੈਕ ਕਰਕੇ ਦੇ ਦਿਓ, ਅਤੇ ਉਹ ਤਾਂ ਫਿਰ ਉਸ ਹਿਸਾਬ ਨਾਲ ਹੀ ਤੁਹਾਨੂੰ ਪਤਾ ਕਿੰਨੇ ਕੁ ਪੈਸੇ ਮਿਲਦੇ ਆ। ਹਾਂ, ਜੇ ਆ ਕੇ ਆਪਾਂ ਇੱਥੇ ਕੰਮ ਕਰਨ ਆਏ ਹਾਂ, ਪਹਿਲਾਂ ਤਾਂ ਮੇਨ ਗੱਲ ਆ ਤੁਸੀਂ ਬੋਲੀ ਸਿੱਖੋ, ਜਿੰਨੀ ਵੀ ਹੋ ਸਕਦੀ ਆ ਬੋਲੀ ਸਿੱਖੋ, ਕਿਉਂਕਿ ਜਦੋਂ ਆਪਾਂ ਨੂੰ ਬੋਲੀ ਆਉਂਦੀ ਹੋਈ, ਆਪਣੇ ਕੋਲ ਪੇਪਰ ਨਹੀਂ ਵੀ, ਆਪਣੀ ਕਿੱਟ ਹਜੇ ਜਮ੍ਹਾਂ ਨਹੀਂ ਹੋਈ, ਆਪਾਂ ਦੱਸਤਾ ਵੀ ਬੋਲੀ ਆਉਂਦੀ ਆ ਅਤੇ ਆਪਾਂ ਨੂੰ ਮਾੜਾ ਮੋਟਾ ਜਿਹੜਾ ਕੰਮ ਮਿਲ ਜਾਂਦਾ ਵਾ, ਭਲੇ ਡੋਮੈਸਟਿਕ ਮਿਲੇ, ਭਲੇ ਜਾਂ ਕੋਈ ਆਪਣੇ ਕੋਈ ਫੈਕਟਰੀ ਫੂਕਟਰੀ ਨੇੜੇ ਆ, ਹੈ ਨਾ। ਫੈਕਟਰੀ ਵਾਲੇ ਤਾਂ ਜ਼ਿਆਦਾਤਰ ਪੇਪਰ ਹੀ ਭਾਲਦੇ ਆ ਅਤੇ ਵੀ ਜਾਂ ਕਿਤੇ ਖੇਤਾਂ ਖੂਤਾਂ 'ਚ, ਹੁਣ ਤਾਂ ਚਲੋ ਉੱਥੇ ਤਾਂ ਇੰਨੀ ਬੋਲੀ ਵੀ ਨਹੀਂ ਵੀ ਚੱਲਦੀ, ਹੈ ਨਾ। ਬਾਕੀ ਉੱਥੇ ਆਪਣੇ ਨਾਲ ਜਿਹੜੇ ਹੁੰਦੇ ਆ ਆਪਣੇ ਪੰਜਾਬੀ ਵੀਰ ਜਾਂ ਕੋਈ ਵੀ ਪਾਕਿਸਤਾਨ ਪਾਕਿਸਤਾਨੀ ਵੀਰ, ਕੋਈ ਵੀ ਜਿੱਥੋਂ ਵੀ ਆਪਾਂ ਆਏ ਹੁੰਦੇ ਹਾਂ, ਜਿੰਨੀ ਕੁ ਆਪਾਂ ਨੂੰ ਬੋਲੀ ਹੁੰਦੀ ਹੈ, ਚਲੋ ਹੈਲਪ ਕਰ ਦਿੰਦੇ ਆ। ਅਤੇ ਪਰ ਫਿਰ ਵੀ ਜਦੋਂ ਆਪਾਂ ਡੋਮੈਸਟਿਕ ਕੰਮ ਕਰਦੇ ਹਾਂ ਜਾਂ ਕਿਸੇ ਦੇ ਘਰੇ ਕਰਨਾ ਹੁੰਦਾ ਜਾਂ ਬੱਚਿਆਂ ਨੂੰ ਸਾਂਭਣ ਦਾ ਹੀ ਹੁੰਦਾ, ਹੈ ਨਾ, ਆਪਾਂ ਨੂੰ ਮਿਲ ਜਾਂਦਾ ਕੰਮ, ਉਹਦੇ ਲਈ ਆਪਾਂ ਨੂੰ ਜਿਹੜੀ ਬੋਲੀ ਆਉਣੀ ਆ, ਆਉਂਦੀ ਜ਼ਰੂਰੀ ਹੋਣੀ ਚਾਹੀਦੀ ਆ। ਅਤੇ ਬਾਕੀ ਮਤਲਬ ਹੁੰਦਾ ਇਹਨਾਂ ਦਾ ਖਾਣਾ ਪੀਣਾ ਦਾ, ਹੈ ਨਾ, ਉਹ ਤਾਂ ਚਲੋ ਜਿਹੋ ਦਾ ਮਾਹੌਲ ਹੁੰਦਾ, ਬੰਦਾ ਹੌਲੀ ਹੌਲੀ ਆ ਕੇ ਸਿੱਖ ਲੈਂਦਾ ਵਾ। ਅਤੇ ਇਹੀ ਬਸ ਇਟਲੀ 'ਚ ਇੱਦਾਂ ਨਹੀਂ ਵੀ ਭੈਣਾਂ ਲਈ ਕੰਮ ਹੈ ਨਹੀਂ ਹੈਗਾ। ਹੁਣ ਕਈ ਭੈਣਾਂ ਵਾ ਜਿਹੜੀਆਂ ਵੀਰਾਂ ਦੇ ਨਾਲੋਂ ਵੀ ਜ਼ਿਆਦਾ ਜ਼ਿਆਦਾ ਕਮਾਉਂਦੀਆਂ ਵਾ, ਹੈ ਨਾ, ਦੋ ਦੋ ਟਾਈਮ ਵੀ ਜਾਂਦੀਆਂ ਅਤੇ ਕੰਮ ਕਾਫੀ ਮਤਲਬ ਇੱਥੇ ਹੈਗੇ ਆ, ਰੈਸਟੋਰੈਂਟਾਂ ਦੇ ਵੀ ਆ। ਜਿਵੇਂ ਜਿਵੇਂ ਬਾਕੀ ਐਕਸਪੀਰੀਅੰਸ 'ਤੇ ਹੁੰਦਾ ਵੀ ਆਉਂਦੇ ਆਉਂਦੇ ਤਾਂ ਆਪਾਂ ਨੂੰ ਫਿਰ ਜਿਹੋ ਜਿਹਾ ਕੰਮ ਮਿਲਦਾ, ਕੇਰਾਂ ਤਾਂ ਆਪਾਂ ਨੂੰ ਟਾਈਮ ਪਾਸ ਕਰਨਾ ਹੀ ਪੈਂਦਾ, ਉਹ ਜਿਹਾ ਫੜ ਲੈਣਾ ਚਾਹੀਦਾ ਵਾ। ਹਾਂ, ਅਤੇ ਜੇ ਹੌਲੀ ਹੌਲੀ ਵੀ ਜਿਵੇਂ ਜਿਵੇਂ ਆਪਾਂ ਨੂੰ ਨੌਲੇਜ ਆਉਂਦੀ ਜਾਂਦੀ, ਆਪਾਂ ਲੋਕਾਂ ਨੂੰ ਜਾਣਦੇ ਹਾਂ, ਜਾਣ ਪਛਾਣ ਹੁੰਦੀ ਆ, ਬੋਲੀ ਆਉਂਦੀ ਆ, ਆਪਾਂ ਨੂੰ ਡਾਕੂਮੈਂਟ ਹੱਥ 'ਚ ਆ ਜਾਂਦੇ ਆ, ਫਿਰ ਆਪਾਂ ਆਪਣੇ ਲਈ ਕੋਈ ਵੀ ਚੰਗਾ ਕੰਮ ਲੱਭ ਸਕਦੇ ਹਾਂ। ਠੀਕ ਆ ਜੀ, I hope ਕਿ ਤੁਹਾਨੂੰ ਸਮਝ ਆ ਗਈ ਹੋਣੀ ਆ ਸਾਰੀ। ਅਤੇ ਜੇ ਕਿਸੇ ਭੈਣ ਨੂੰ ਹੋਰ ਕਿਸੇ ਕੁਛ ਪੁੱਛਣਾ ਹੋਵੇ ਤਾਂ ਆਪਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ ਅਤੇ ਆਪਾਂ ਤੁਹਾਨੂੰ ਸਾਰਾ ਡਿਟੇਲ 'ਚ ਸਮਝਾ ਦਾਂਗੇ। ਠੀਕ ਆ ਜੀ, ਹੁਣ ਮੇਰਾ ਵੀ ਟਾਈਮ ਕਾਫੀ ਹੋ ਗਿਆ, ਬਸ ਮੈਂ ਵੀ ਚਾਹ ਪੀ ਕੇ, ਉਹ ਪਈ ਮੇਰੀ ਚਾਹ, ਚਾਹ ਪੀ ਕੇ ਅਤੇ ਬਸ ਜਾਂਦੀ ਹਾਂ।
ਮਿਲਾਂਗੇ ਜੀ ਆਪਣੀ ਅਗਲੀ ਵੀਡੀਓ 'ਚ, ਕੋਈ ਜੇ ਕੋਈ ਬਲੌਗਿੰਗ ਹੋਈ ਉਹ ਲੈ ਕੇ ਜਾਂ ਕੋਈ ਜਾਣਕਾਰੀ ਵਾਲੀ ਵੀਡੀਓ ਲੈ ਕੇ। Bye bye.